ਦਸਵੀਂ ਦਾ ਵਿਦਿਆਰਥੀ ਪਿਸਤੌਲ ਨਾਲ ਜਲੰਧਰ ਪੁਲਿਸ ਨੇ ਕੀਤਾ ਗਿਰਫਤਾਰ, ਪੜ੍ਹਾਈ ਦੇ ਨਾਲ-ਨਾਲ ਘਰ ਵਿੱਚ ਬਣਾਉਂਦਾ ਸੀ ਹਥਿਆਰ। ਆਨਲਾਈਨ ਲਈ ਸੀ ਟ੍ਰੇਨਿੰਗ, ਦਸ ਦੇਸੀ ਕੱਟੇ ਨਿਸ਼ਾਨਦੇਹੀ ਤੇ ਪੁਲਿਸ ਨੇ ਕੀਤੇ ਬਰਾਮਦ, ਆਇਰਨ ਕਟਰ ਅਤੇ ਡਰਿਲ ਨੂੰ ਵੀ ਕੀਤੀ ਬਰਾਮਦ। ਜਲੰਧਰ ਕਮਿਸ਼ਨਰੇਟ ਪੁਲਿਸ ਦੀ ਕ੍ਰਾਈਮ ਬ੍ਰਾਂਚ ਨੇ ਦਸਵੀਂ ਕਲਾਸ ਵਿੱਚ ਪੜ੍ਹਨ ਵਾਲੇ ਇੱਕ ਵਿਦਿਆਰਥੀ ਨੂੰ ਦੇਸੀ ਪਿਸਤੌਲ ਦੇ ਨਾਲ ਗ੍ਰਿਫਤਾਰ ਕੀਤਾ ਹੈ। ਕੋਟ ਮੁਹੱਲਾ ਦੇ ਰਹਿਣ ਵਾਲੇ ਇਸ ਆਰੋਪੀ ਤੋਂ ਪੁਲਿਸ ਨੇ ਦਸ ਹੋਰ ਦੇਸੀ ਪਿਸਤੌਲ ਬਰਾਮਦ ਕੀਤੇ ਹਨ। ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਆਰੋਪੀ ਲੋਕਾਂ ਨੂੰ ਦੇਸੀ ਪਿਸਤੌਲ ਸਪਲਾਈ ਕਰਨ ਲਈ ਇਲਾਕੇ ਵਿੱਚ ਘੁੰਮ ਰਿਹਾ ਹੈ। ਕ੍ਰਾਈਮ ਬ੍ਰਾਂਚ ਦੀ ਟੀਮ ਨੇ ਜਾਲ ਵਿਛਾ ਕੇ ਘਾਹ ਮੰਡੀ ਦੇ ਕੋਲ ਕਾਬੂ ਕਰ ਲਿਆ। ਜਲਦ ਹੀ ਇਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਤੇ ਲਿਆ ਜਾਵੇਗਾ। ਸਪੈਸ਼ਲ ਸੈੱਲ ਦੇ ਇੰਚਾਰਜ ਰਵਿੰਦਰ ਕੁਮਾਰ ਨੇ ਦੱਸਿਆ ਕਿ ਗ੍ਰਿਫਤਾਰ ਆਰੋਪੀ ਤੋਂ ਦਸ ਦੇਸੀ ਕੱਟੇ, ਇੱਕ ਡਰਿਲ ਮਸ਼ੀਨ ਅਤੇ ਲੋਹਾ ਕੱਟਣ ਵਾਲੀ ਮਸ਼ੀਨ ਦੇ ਇਲਾਵਾ ਹੋਰ ਉਪਕਰਨ ਤੋਂ ਇਲਾਵਾ ਬਿਨਾਂ ਨੰਬਰ ਦੀ ਐਕਟਿਵਾ ਵੀ ਬਰਾਮਦ ਕੀਤੀ ਹੈ। ਆਰਮ ਐਕਟ ਸਮੇਤ ਵੱਖ-ਵੱਖ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰ ਪੁਲਿਸ ਅਗਲੀ ਕਾਰਵਾਈ ਕਰ ਰਹੀ ਹੈ। ਪੁਲਿਸ ਦੀ ਜਾਣਕਾਰੀ ਦੇ ਅਨੁਸਾਰ ਆਰੋਪੀ ਨੇ ਹਥਿਆਰ ਬਣਾਉਣ ਦੀ ਟ੍ਰੇਨਿੰਗ ਆਨਲਾਈਨ ਲਈ ਸੀ ਅਤੇ ਉਹ ਘਰ ਵਿੱਚ ਹੀ ਦੇਸੀ ਪਿਸਤੌਲ ਅਰਥਾਤ ਦੇਸੀ ਕੱਟਾ ਬਣਾਉਣ ਦਾ ਕੰਮ ਕਰਦਾ ਸੀ।
ਇਹ ਜੀ ਇੱਕ ਸਾਡੀ ਕ੍ਰਾਈਮ ਬ੍ਰਾਂਚ ਨੇ ਸੀਪੀ ਸਾਹਿਬ ਦੇ ਨਿਰਦੇਸ਼ਾਂ ਤੇ ਸਪੈਸ਼ਲ ਆਪਰੇਸ਼ਨ ਲਾਂਚ ਕੀਤੇ ਜੀ, ਜਿਸ ਤਹਿਤ ਮਾਰਨਿੰਗ ਦੇ ਵਿੱਚ ਸਾਡੀਆਂ ਦੋ ਪਾਰਟੀਆਂ ਜਿਹੜੀਆਂ ਉਹ ਏਰੀਏ ਦੇ ਵਿੱਚ ਨਿਕਲੀਆਂ ਹੋਈਆਂ ਸੀ ਟੂ ਨੈਬ ਦਾ ਕਲਪ੍ਰਿਟ। ਤੇ ਇੱਕ ਇਨਫੋਰਮੇਸ਼ਨ ਆਈ, ਜਿਸ ਨੂੰ ਡਿਵੈਲਪ ਕਰਦੇ ਹੋਏ ਇੱਕ ਇੰਡੀਵਿਜੂਅਲ ਨਾਬਾਲਿਗ ਲੜਕਾ ਹੈਗਾ ਸਤਾਰਾਂ ਸਾਢੇ ਸਤਾਰਾਂ ਸਾਲ ਦਾ, ਉਹਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਕੋਲੋਂ ਦਸ ਦੇਸੀ ਕੱਟੇ ਬਰਾਮਦ ਹੋਏ ਆ, ਜਿਹੜੇ ਕਿ ਸਰਪ੍ਰਾਈਜ਼ਿੰਗ ਇਹ ਹੈ ਵੀ ਉਹਨੇ ਖੁਦ ਬਣਾਏ ਹੋਏ ਆ ਜੋ ਕਲੇਮ ਕਰਦਾ। ਨਾਲ ਜਿਹਦੇ ਨਾਲ ਉਹ ਬਣਾਉਂਦਾ ਸੀਗਾ, ਉਹ ਲੋਹਾ ਕਟਰ ਐਂਡ ਡਰਿਲ ਮਸ਼ੀਨ ਵੀ ਨਾਲ ਬਰਾਮਦ ਹੋਈ।
ਸਰ, ਇਹ ਕਦੋਂ ਤੋਂ ਬਣਾ ਰਿਹਾ ਸੀ?
ਇਹ ਕਰੀਬ ਗਿਆਰਾਂ ਕੁ ਮਹੀਨੇ ਤੋਂ ਬਣਾ ਰਿਹਾ।
ਸਰ, ਕਿਹੜੀ ਜਗ੍ਹਾ ਤੇ ਬਣਾ ਰਿਹਾ ਸੀ? ਕਿੱਥੋਂ ਪੁਲਿਸ ਨੇ ਰਾਉਂਡ ਅਪ ਕੀਤਾ?
ਅਸੀਂ ਇਹਨੂੰ ਰਾਉਂਡ ਅਪ ਕੀਤਾ ਜੀ, ਘਾਹ ਮੰਡੀ ਚੌਂਕ ਦੇ ਲਾਗੇ ਗਰਾਊਂਡ ਸੀ, ਉੱਥੇ ਬੈਗ ਦੇ ਵਿੱਚ ਰੱਖ ਕੇ ਬੈਠਾ ਹੋਇਆ ਸੀਗਾ, ਸ਼ਾਇਦ ਕਿਸੇ ਦੀ ਵੇਟ ਕਰ ਰਿਹਾ ਸੀ।
ਸਰ, ਇਹ ਕਿਸੇ ਗੈਂਗ ਦੇ ਨਾਲ ਹੈ? ਗੈਂਗ ਇਹਨੂੰ ਕਹਿੰਦੀ ਹੈ ਵੀ?
ਫਿਲਹਾਲ ਇਹ ਇਕੱਲਾ ਹੀ ਹੈ ਜੀ, ਮਾਰਨਿੰਗ 'ਚ ਅਰੈਸਟ ਕੀਤਾ, ਇਸ ਕਰਕੇ ਤਫਤੀਸ਼ ਜਾਰੀ ਹੈ। ਹੁਣ ਸਾਰੀ ਡਿਟੇਲ ਜਿਹੜੀ ਹੈ ਤਫਤੀਸ਼ ਹੈਗੀ, ਫਿਰ ਤੁਹਾਨੂੰ ਦੱਸਾਂਗੇ।
ਕੀ ਇਹ ਫੈਕਟਰੀ 'ਚ ਬਣਾਉਂਦਾ ਸੀ ਜਾਂ ਆਪ ਘਰੇ ਬਹਿ ਕੇ?
ਨਹੀਂ, ਬਣਾਉਂਦਾ ਤੇ ਆਪ ਹੀ ਸੀ, ਕਿਸ ਜਗ੍ਹਾ ਤੇ ਬਣਾਉਂਦਾ ਸੀ ਉਹ ਵੈਰੀਫਾਈ ਕਰਕੇ ਫਿਰ ਤੁਹਾਨੂੰ ਦੱਸਾਂਗੇ।
ਹੋਰ ਕੋਈ ਕੰਮ ਕਰਦਾ?
ਹਾਲੇ ਦਸਵੀਂ ਪਾਸ ਕੀਤੀ ਸੀਗੀ ਇਹਨੇ, ਕੋਈ ਕੰਮ ਨਹੀਂ ਕਰਦਾ।
ਸਰ, ਇਹਦਾ ਦਿਮਾਗ ਕਿੱਦਾਂ ਆਇਆ ਵੀ ਮੈਂ ਦੇਸੀ ਕੱਟੇ ਬਣਾ ਕੇ ਕਿਹੜੇ ਸਪਲਾਈ ਕਰਾਂ?
ਇਹ ਜੋ ਹਾਲੇ ਤੱਕ ਦੀ ਇਨਫੋਰਮੇਸ਼ਨ ਆਈ ਹੈ ਕਿ ਇਹ ਸੋਸ਼ਲ ਮੀਡੀਆ ਦੇ ਉੱਤੋਂ ਇਹਨੇ ਇਹ ਸਿੱਖਿਆ ਕੰਮ ਥੋੜਾ ਬਹੁਤ।
ਸਰ, ਦੇਸੀ ਕੱਟੇ ਤੋਂ ਇਲਾਵਾ ਹੋਰ ਕਿਹੜਾ ਕਿਹੜੇ ਸਮਾਨ ਬਰਾਮਦ ਹੋਏ, ਕੋਈ ਮਸ਼ੀਨਰੀ ਵਗੈਰਾ ਵੀ?
ਇਹਦੇ ਕੋਲ ਡਰਿਲ ਮਸ਼ੀਨ ਹੈ ਤੇ ਲੋਹਾ ਕਟਰ ਦੀ ਮਸ਼ੀਨ ਹੈ।
ਸਰ, ਇਹ ਪਤਾ ਲੱਗਿਆ ਇਹਦੇ ਨਾਲ ਹੋਰ ਵੀ ਕੋਈ ਲੋਕ ਕੰਮ ਕਰਦੇ ਨੇ?
ਨਹੀਂ, ਹਜੇ ਨਹੀਂ, ਹਜੇ ਤਫਤੀਸ਼ ਚੱਲ ਰਹੀ ਹੈ ਜੀ, ਡਿਟੇਲ ਸਾਰੀਆਂ ਬਾਅਦ ਚੋਂ ਆਉਣਗੀਆਂ।
ਇੱਥੇ ਮੈਂ- ਇਹ ਪੁਰਾਣੇ ਮਾਮਲੇ ਵੀ ਹੈ ਕੋਈ?
ਨਾ, ਕੋਈ ਮਾਮਲਾ ਨਹੀਂ ਹੈ ਜੀ, ਫਸਟ ਟਾਈਮ।
ਠੀਕ ਹੈ।
Thank you.
Thank you sir.